ਜੇਲ੍ਹਾਂ ਵਿੱਚੋਂ ਫੋਨ ਆਉਣਗੇ, ਪਰਖੀ ਨਾ ਪਹੁੰਚ ਯਾਰ ਦੀ। ਤਿੰਨ ਤਸਕਰਾਂ ਨੇ ਤਰਤਾਲੀ ਹਜ਼ਾਰ ਵਾਰ ਕਾਲਾਂ ਕੀਤੀਆਂ ਔਰ ਇੱਕੋ ਨੰਬਰ ਤੋਂ।
ਜੇਲ੍ਹ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਨਸ਼ੇ ਦੇ ਤਸਕਰਾਂ ਨਾਲ ਮਿਲਿਆ। ਜਿੱਦਣ ਕਿ ਆਪਣੇ ਨੰਬਰ ਬਣਾਉਣੇ ਉਦੋਂ ਗੋਲੀਆਂ ਫੜ ਲੈਂਦੇ ਨੇ ਤੇ ਜਦੋਂ ਪੈਸੇ ਬਣਾਉਣੇ ਤੇ ਉਦੋਂ ਦੱਸਦੇ ਨਹੀਂ ਹੈਗੇ। ਹਾਈ ਕੋਰਟ ਨੇ ਕੱਲ ਝਾੜ ਝੰਬ ਚੰਗੀ ਕੀਤੀ, ਰੱਜ ਕੇ ਕੀਤੀ ਇਹਨਾਂ ਦੀ ਸੇਵਾ ਪੰਜਾਬ ਪੁਲਿਸ ਦੀ ਤੇ ਜੇਲ੍ਹ ਡਿਪਾਰਟਮੈਂਟ ਦੀ ਆ, ਕਿ ਜੇ ਤੁਸੀਂ ਨਹੀਂ ਕੁਝ ਕਰਨ ਜੋਗੇ ਤੇ ਸਾਡੇ ਵਾਸਤੇ ਜ਼ਰੂਰੀ ਹੋ ਗਿਆ ਕਿ ਇਸ ਕਾਂਡ ਦੀ ਈਡੀ ਜਾਂ ਸੀਬੀਆਈ ਨੂੰ ਦਿੱਤੀ ਜਾਵੇ ਮਨਜ਼ੂਰੀ। ਤੇ ਫਿਰ ਪੁਲਿਸ ਵਾਲਿਆਂ ਨੂੰ ਸਰਦੀ ਦੇ ਮੌਸਮ 'ਚ ਆ ਗਿਆ ਮੁੜਕਾ, ਪਸੀਨਾ ਆ ਗਿਆ, ਭੱਜੇ ਫਿਰਦੇ ਨੇ ਹਨਾ, ਸਿਰ ਦੇ ਵਾਲਾਂ ਤੋਂ ਲੈ ਕੇ ਤੇ ਪੈਰਾਂ ਦੇ ਨਹੁੰ ਤੱਕ ਐ ਭਿੱਜ ਗਏ। ਜੱਜ ਦੀਆਂ ਝਿੜਕਾਂ ਤੋਂ ਬਾਅਦ ਪਾਣੀ ਪਾਣੀ ਹੋ ਗਏ। ਔਰ ਜੇਲ੍ਹ ਦੇ ਵਿੱਚੋਂ ਤਰਤਾਲੀ ਹਜ਼ਾਰ ਵਾਰ ਤਿੰਨ ਜਾਣੇ ਜਿਹੜੇ ਨਸ਼ੇ ਦੇ ਤਸਕਰ ਨੇ, ਉਹਨਾਂ ਦੀ ਫੋਨ ਕਾਲਸ ਹੋਈ ਆ ਤੇ ਤੁਸੀਂ ਝੱਗ ਮਾਰਦੇ, ਤੁਸੀਂ ਸੁੱਤੇ ਪਏ ਹੋ। ਅਸੀਂ ਸੱਤ ਜਾਣਿਆਂ ਦੇ ਖਿਲਾਫ ਕਾਰਵਾਈ ਕਰਨ ਲੱਗੇ ਆ, ਕਰਨ ਲੱਗੇ ਆ, ਤੁਸੀਂ ਸਸਪੈਂਡ ਕਿਉਂ ਨਹੀਂ ਕੀਤਾ? ਕਿਉਂ ਨਹੀਂ ਅਜੇ ਤੱਕ ਜਾਂਚ ਹੋਈ? ਪਹਿਲਾਂ ਕਿਉਂ ਦਬਾਉਂਦੇ ਰਹੇ? ਗੱਲ ਤੇ ਉੱਪਰ ਤੱਕ ਜਾਣੀ ਸੀ, ਜਿਹੜੇ ਉੱਪਰ ਬੈਠੇ ਜਿਨ੍ਹਾਂ ਦੇ ਮੋਢਿਆਂ ਤੇ ਸਟਾਰ ਗਿਣਦੇ ਗਿਣਦੇ ਬੰਦੇ ਦੀ ਗਿਣਤੀ ਮੁੱਕ ਜਾਂਦੀ ਹੈ, ਛਾਤੀਆਂ ਤੇ ਇੰਨੇ ਤਮਗੇ ਲਗਾਏ ਹੁੰਦੇ, ਉਹ ਬੰਦਾ ਸੋਚਦਾ ਰਹਿੰਦਾ ਕਿੰਨੇ ਕੀ ਤਮਗੇ ਲਗਾਏ ਨੇ, ਕਾਲਰੋਂ ਫੜਨਾ ਜਾਂ ਗਲੋਂ ਫੜਨਾ ਸੀ ਹਾਈ ਕੋਰਟ ਨੇ। ਤੇ ਫਿਰ ਸੱਤ ਜਾਣਿਆਂ ਦੇ ਖਿਲਾਫ ਕਹਿੰਦੇ ਕਿ ਅਸੀਂ ਕਾਰਵਾਈ ਕਰਨ ਲੱਗੇ ਨੇ। ਅੱਛਾ, ਉਹਦੇ 'ਚ ਦੋ ਤਿੰਨ ਜਾਣੇ ਰਿਟਾਇਰ ਹੋ ਗਏ ਨੇ। ਦੋ ਜਾਣਿਆਂ ਦੀਆਂ ਤੇ ਘਰ ਵਾਲੀਆਂ ਦੇ ਖਾਤਿਆਂ 'ਚ ਟ੍ਰਾਂਜੈਕਸ਼ਨ ਹੋਈ ਹੈ ਇੱਕ ਕਰੋੜ ਪੈਂਤੀ ਲੱਖ ਰੁਪਏ ਦੀ। ਉਹ ਹਜੇ ਤੱਕ ਪੁਲਿਸ ਨੂੰ ਇਹ ਨਹੀਂ ਪਤਾ ਲੱਗਿਆ ਕਿ ਕੀ ਉਹ ਜੇਲ੍ਹ 'ਚ ਬੈਠੇ ਬੈਠਿਆਂ ਦੀ ਟ੍ਰਾਂਜੈਕਸ਼ਨ ਹੋਈ ਆ। ਸਾਡੀ ਪੁਲਿਸ ਪ੍ਰਸ਼ਾਸਨ, ਸਾਡਾ ਜੇਲ੍ਹ ਪ੍ਰਸ਼ਾਸਨ ਜਾਂ ਤੇ ਸੁੱਤਾ ਹੋਇਆ ਤੇ ਜਾਂ ਜਾਣ ਕੇ ਅੱਖਾਂ ਮੀਚ ਕੇ ਸੁੱਤਾ ਹੋਇਆ। ਪਰ ਹਾਈ ਕੋਰਟ ਜਦੋਂ ਅਫਸਰਾਂ ਨੂੰ ਡਾਂਗਾ ਮਾਰਦੀ, ਫਿਰ ਇਹਨਾਂ ਦੀਆਂ ਚੀਕਾਂ ਨਿਕਲਦੀਆਂ ਹੈਗੀਆਂ। ਜੋਤ ਸਿੰਘ ਬੈਂਸ ਜੇਲ੍ਹ ਮੰਤਰੀ ਸੀ ਤੇ ਇਹਨਾਂ ਕੋਲੋਂ ਮਹਿਕਮਾ ਖੋਹ ਲਿਆ, ਇੱਥੇ ਮਹਿਕਮੇ ਲਵਾਰਸ ਹੋ ਗਏ ਨੇ। ਹੁਣ ਦੂਜਾ ਡੀਜੀਪੀ ਜੇਲ੍ਹ ਕੀ ਕਰਦਾ? ਨਵਜੋਤ ਸਿੰਘ ਸਿੱਧੂ ਸਾਹਿਬ ਵੀ ਕਹਿ ਰਹੇ ਕਿ ਨਸ਼ਾ ਵੀ ਜੇਲ੍ਹਾਂ 'ਚ ਵਿਕਦਾ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਭਖਦੇ ਤੇ ਅਹਿਮ ਮਸਲਿਆਂ ਦੇ ਉੱਤੇ। ਇੱਕ ਗਾਣਾ ਤੁਸੀਂ ਵੀ ਸਾਰਿਆਂ ਨੇ ਕਿਤੇ ਨਾ ਕਿਤੇ ਸੁਣਿਆ ਹੋਵੇਗਾ ਕਿ ਜੇਲ੍ਹਾਂ ਵਿੱਚੋਂ ਫੋਨ ਆਉਣਗੇ, ਪਰਖੀ ਨਾ ਪਹੁੰਚ ਯਾਰ ਦੀ। ਪਰ ਪੰਜਾਬ ਦੀਆਂ ਜੇਲ੍ਹਾਂ ਵਿੱਚ ਤਾਂ ਹੱਦ ਤੋਂ ਵੀ ਵੱਧ ਹੋ ਗਈ। ਫੋਨ ਇੱਕ ਵਾਰੀ ਜੇਲ੍ਹ ਚੋਂ ਨਹੀਂ ਆਇਆ, ਤਿੰਨ ਤਸਕਰਾਂ ਨੇ ਤਰਤਾਲੀ ਹਜ਼ਾਰ ਵਾਰ ਕਾਲਾਂ ਕੀਤੀਆਂ ਔਰ ਇੱਕੋ ਨੰਬਰ ਤੋਂ। ਇਹ ਹਾਈ ਕੋਰਟ ਦੇ ਦਖਲ ਦੇਣ ਤੋਂ ਬਾਅਦ ਗੱਲ ਸਾਹਮਣੇ ਆਈ ਹੈ। ਪਰ ਨਾਲ ਹੀ ਜਦੋਂ ਹਾਈ ਕੋਰਟ ਨੇ ਢਿਬਰੀ ਟਾਈਟ ਕੀਤੀ ਤੇ ਫਿਰ ਜੇਲ੍ਹ ਸੁਪਰਡੈਂਟਾਂ ਦੇ ਉੱਤੇ ਗਾਜ ਡਿੱਗਦੀ ਹੈ। ਪਰ ਹੋਰ ਵੱਡੇ ਅਫਸਰ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ ਉਹ ਕਿੱਥੇ ਨੇ? ਉਹ ਕਿਉਂ ਬਚਣਾ ਚਾਹੁੰਦੇ ਨੇ? ਉਹ ਆਪਣੀ ਚਮੜੀ ਬਚਾਉਣ ਦੇ ਖਾਤਰ ਕੀ ਕੁਝ ਕਰ ਰਹੇ ਨੇ? ਹਾਈ ਕੋਰਟ ਕੀ ਕਹਿ ਰਿਹਾ? ਇਸ ਦੇ ਉੱਤੇ ਵੀ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਕਿ ਹਾਲੇ ਕੁਝ ਹੀ ਸਾਲ ਹੋਏ ਨੇ, ਤੇਰਾਂ ਕੁ ਸਾਲ, ਇੱਕ ਪੁਲ ਆ ਜਿਹੜਾ ਉਹ ਕਿਵੇਂ ਉਸ ਦੇ ਵਿੱਚ ਵਿਰਲ ਪੈ ਗਈ ਹੈ ਗੈਰ ਕਾਨੂੰਨੀ ਮਾਈਨਿੰਗ ਦੇ ਕਰਕੇ, ਇਸ ਦੇ ਲਈ ਜਵਾਬ ਤਲਬੀ ਕਿਸ ਦੀ ਹੈ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਈਡੀ ਦੇ ਸ਼ਿਕੰਜੇ ਦੀ, ਜਿਹੜੇ aam aadmi party ਦੇ ਲੀਡਰ ਦੇ ਉੱਤੇ ਸ਼ਿਕੰਜਾ ਕੱਸਿਆ ਗਿਆ, ਚਾਹੇ ਉਹ ਸੰਜੇ ਸਿੰਘ ਹੋਣ, ਇਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਹੋਣ ਜਾਂ ਹੁਣ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਤੀਜੀ ਵਾਰੀ ਨੋਟਿਸ ਹੋਇਆ, ਸੰਮਣ ਜਾਰੀ ਹੋਏ ਨੇ। ਇਸ ਦੇ ਬਾਰੇ ਕੀ ਚਰਚਾ ਚੱਲ ਰਹੀ ਹੈ, ਇਸ ਦੇ ਉੱਤੇ ਵੀ ਗੱਲ ਹੋਵੇਗੀ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਅਹਿਮ ਮਸਲੇ ਤਾਂ ਸਾਰੇ ਹੀ ਹੈ, ਪਰ ਇੱਕ ਜਿਹੜਾ ਜੇਲ੍ਹਾਂ ਤੋਂ ਚੱਲਦਾ ਕਾਰੋਬਾਰ ਹੈ, ਇਹ ਹਾਲੇ ਤੱਕ ਰੁਕਣ ਦਾ ਨਾਂ ਨਹੀਂ ਲੈ ਰਿਹਾ, ਉਹ ਵੀ ਕਾਲਾ ਧੰਦਾ। ਔਰ ਜੇਲ੍ਹਾਂ ਵਿੱਚੋਂ ਕਿਵੇਂ ਇੱਕ ਇੱਕ ਨੰਬਰਾਂ ਤੋਂ ਹਜ਼ਾਰਾਂ ਕਾਲਾਂ ਹੋ ਜਾਣ ਔਰ ਪਤਾ ਨਾ ਲੱਗੇ ਕਿਸੇ ਨੂੰ, ਇਹ ਕਿਵੇਂ ਹੋ ਸਕਦਾ, ਪੋਸੀਬਲ ਕਿਵੇਂ ਹੈ?
ਸੰਦੀਪ, ਤੇ ਸਭ ਤੋਂ ਵੱਡਾ ਪੁਲਿਸ ਦਾ ਫੇਲੀਅਰ ਹੈ, ਜਿਹੜੀ ਪੁਲਿਸ ਦੀ ਇੰਟੈਲੀਜੈਂਸ ਹੈ ਜਾਂ ਪੁਲਿਸ ਦਾ ਜਿਹੜਾ ਸਪੈਸ਼ਲ ਆਪਰੇਸ਼ਨ ਸੈੱਲ ਬਣਾਇਆ, ਉਹਨਾਂ ਦੀ ਫੇਲੀਅਰ ਆ। ਔਰ ਸਭ ਤੋਂ ਵੱਡੀ ਗੱਲ, ਫੇਲੀਅਰ ਵੀ ਲੋਕਾਂ ਨੂੰ ਦਿਖਾਉਣ ਵਾਸਤੇ ਆ। ਅਸਲ ਦੇ ਵਿੱਚ ਜੇਲ੍ਹ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਨਸ਼ੇ ਦੇ ਤਸਕਰਾਂ ਨਾਲ ਮਿਲਿਆ ਹੋਇਆ। ਜਿੱਦਣ ਕਿ ਆਪਣੇ ਨੰਬਰ ਬਣਾਉਣੇ ਉਦੋਂ ਗੋਲੀਆਂ ਫੜ ਲੈਂਦੇ ਨੇ ਤੇ ਜਦੋਂ ਪੈਸੇ ਬਣਾਉਣੇ ਤੇ ਉਦੋਂ ਦੱਸਦੇ ਨਹੀਂ ਹੈਗੇ। ਸਵਾਲ ਹੈ ਕਿ ਮਸਲਾ ਹਾਈ ਕੋਰਟ ਦੇ ਵਿੱਚ ਗਿਆ। ਹਾਈ ਕੋਰਟ ਨੇ ਕੱਲ ਝਾੜ ਝੰਬ ਚੰਗੀ ਕੀਤੀ, ਰੱਜ ਕੇ ਕੀਤੀ ਇਹਨਾਂ ਦੀ ਸੇਵਾ ਪੰਜਾਬ ਪੁਲਿਸ ਦੀ ਤੇ ਜੇਲ੍ਹ ਡਿਪਾਰਟਮੈਂਟ ਦੀ ਆ, ਕਿ ਜੇ ਤੁਸੀਂ ਨਹੀਂ ਕੁਝ ਕਰਨ ਜੋਗੇ ਤੇ ਸਾਡੇ ਵਾਸਤੇ ਜ਼ਰੂਰੀ ਹੋ ਗਿਆ ਕਿ ਇਸ ਕਾਂਡ ਦੀ ਈਡੀ ਜਾਂ ਸੀਬੀਆਈ ਨੂੰ ਦਿੱਤੀ ਜਾਵੇ ਮਨਜ਼ੂਰੀ। ਤੇ ਫਿਰ ਪੁਲਿਸ ਵਾਲਿਆਂ ਨੂੰ ਸਰਦੀ ਦੇ ਮੌਸਮ 'ਚ ਆ ਗਿਆ ਮੁੜਕਾ, ਪਸੀਨਾ ਆ ਗਿਆ, ਭੱਜੇ ਫਿਰਦੇ ਨੇ ਹਨਾ, ਸਿਰ ਦੇ ਵਾਲਾਂ ਤੋਂ ਲੈ ਕੇ ਤੇ ਪੈਰਾਂ ਦੇ ਨਹੁੰ ਤੱਕ ਐ ਭਿੱਜ ਗਏ। ਇੱਕ ਸ਼ਰਮ ਦੇ ਨਾਲ ਸ਼ਰਮਿੰਦੇ ਹੋ ਗਏ, ਦੂਜਾ ਜੱਜ ਦੀਆਂ ਝਿੜਕਾਂ ਤੋਂ ਬਾਅਦ ਉਹੀ ਪਾਣੋ ਪਾਣੀ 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 ਹੋ ਗਏ। ਹੁਣ ਸਵਾਲ ਇਹ ਕਿ ਉਸ ਹਾਈ ਕੋਰਟ ਕਹਿ ਰਹੀ ਹੈਗੀ ਕਿ ਅਸੀਂ ਜੇ ਤੁਹਾਨੂੰ ਤੁਸੀਂ ਆਪਣਾ ਜੇ ਪੁਲਿਸ ਦੱਸ ਨਹੀਂ ਸਕੇ ਕਿ ਕੌਣ ਜ਼ਿੰਮੇਵਾਰ ਆ, ਔਰ ਜੇਲ੍ਹ ਦੇ ਵਿੱਚੋਂ ਤਰਤਾਲੀ ਹਜ਼ਾਰ ਵਾਰ ਤਿੰਨ ਜਾਣੇ ਜਿਹੜੇ ਨਸ਼ੇ ਦੇ ਤਸਕਰ ਨੇ ਉਹਨਾਂ ਦੀ ਫੋਨ ਕਾਲਸ ਹੋਈ ਆ, ਤੇ ਤੁਸੀਂ ਝੱਗ ਮਾਰਦੇ, ਤੁਸੀਂ ਸੁੱਤੇ ਪਏ ਹੋ। ਤੇ ਜਦੋਂ ਲੱਗਾ ਕਿ ਈਡੀ ਤੇ ਸੀਬੀਆਈ ਫਿਰ ਭਾਜੜਾਂ ਪਈਆਂ ਜੇਲ੍ਹ ਪੁਲਿਸ ਨੂੰ ਵੀ ਤੇ ਪੰਜਾਬ ਪੁਲਿਸ ਨੂੰ, ਤੇ ਫਿਰ ਰਾਤ ਕੀ ਆਪਣਾ ਮੱਥਾ ਲਿੰਬਣ ਵਾਸਤੇ ਕੀ ਕੀਤਾ ਹੈਗਾ ਕਿ ਅਸੀਂ ਜੀ ਜੇਲ੍ਹ ਸੁਪਰਡੈਂਟ ਸਮੇਤ ਜਿਹੜੇ ਉਹਦੇ ਸਬਆਰਡੀਨੇਟ ਆ, ਸਹਾਇਕ ਆਫੀਸਰ ਆ, ਅਸੀਂ ਸੱਤ ਜਾਣਿਆਂ ਦੇ ਖਿਲਾਫ ਕਾਰਵਾਈ ਕਰਨ ਲੱਗੇ ਆ ਕਰਨ ਲੱਗੇ ਆ ਤੁਸੀਂ ਸਸਪੈਂਡ ਕਿਉਂ ਨਹੀਂ ਕੀਤਾ? ਕਿਉਂ ਨਹੀਂ ਅਜੇ ਤੱਕ ਜਾਂਚ ਹੋਈ? ਪਹਿਲਾਂ ਕਿਉਂ ਦਬਾਉਂਦੇ ਰਹੇ? ਜਦੋਂ ਉੱਪਰਲਿਆਂ ਦੇ ਹਾਈ ਕੋਰਟ ਨੇ ਫੜਨੇ ਸੀ ਨਾ ਕਾਲਰ, ਜਾਂ ਹਾਈ ਕੋਰਟ ਨੇ ਫੜਨੇ ਸੀ ਕੰਨੋਂ, ਤੇ ਫਿਰ ਦਵੇ ਜਦੋਂ ਕੀ ਹੁੰਦੇ, ਫਿਰ ਦਵਾ ਦਵ ਛੋਟੇ ਵਾਲੇ ਨੂੰ ਟੰਗ ਦਿੰਦੇ ਨੇ। ਗੱਲ ਤੇ ਉੱਪਰ ਤੱਕ ਜਾਣੀ ਸੀ, ਜਿਹੜੇ ਉੱਪਰ ਬੈਠੇ ਜਿਨ੍ਹਾਂ ਦੇ ਮੋਢਿਆਂ ਤੇ ਸਟਾਰ ਗਿਣਦੇ ਗਿਣਦੇ ਬੰਦੇ ਦੀ ਗਿਣਤੀ ਮੁੱਕ ਜਾਂਦੀ ਹੈ, ਛਾਤੀਆਂ ਤੇ ਇੰਨੇ ਤਮਗੇ ਲਗਾਏ ਹੁੰਦੇ, ਉਹ ਬੰਦਾ ਸੋਚਦਾ ਰਹਿੰਦਾ ਕਿੰਨੇ ਕੀ ਤਮਗੇ ਲਗਾਏ ਨੇ। ਉਹ ਹੁਣ ਜਦੋਂ ਉੱਥੋਂ ਤੱਕ ਕਾਲਰੋਂ ਫੜਨਾ ਜਾਂ ਗਲੋਂ ਫੜਨਾ ਸੀ ਹਾਈ ਕੋਰਟ ਨੇ, ਤੇ ਫਿਰ ਸੱਤ ਜਣਿਆਂ ਦੇ ਖਿਲਾਫ ਕਹਿੰਦੇ ਕਿ ਅਸੀਂ ਕਾਰਵਾਈ ਕਰਨ ਲੱਗੇ ਨੇ। ਅੱਛਾ, ਉਹਦੇ 'ਚ ਦੋ ਤਿੰਨ ਜਣੇ ਰਿਟਾਇਰ ਹੋ ਗਏ ਨੇ, ਇੱਕ ਸੁਪਰਡੈਂਟ, ਬਾਕੀ ਸਹਾਇਕ ਸੁਪਰਡੈਂਟ ਜਾਂ ਹੋਰ। ਹੁਣ ਸਵਾਲ ਹੈ ਕਿ ਸਿਰਫ ਫਿਰੋਜ਼ ਫਾਜ਼ਿਲਕਾ ਦਾ ਮਸਲਾ, ਪੰਜਾਬ ਦੀਆਂ ਹੋਰ ਕਿੰਨੀਆਂ ਜੇਲ੍ਹਾਂ ਨੇ? ਮਤਲਬ ਪੰਜਾਬ ਦੇ ਵਿੱਚ ਜਿਹੜੀਆਂ ਜੇਲ੍ਹਾਂ ਨੇ ਉੱਥੋਂ ਸਭ ਕੁਝ ਨੈਟਵਰਕ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਦੋ ਜਾਣਿਆਂ ਦੀਆਂ ਤੇ ਘਰ ਵਾਲੀਆਂ ਦੇ ਖਾਤਿਆਂ 'ਚ ਟ੍ਰਾਂਜੈਕਸ਼ਨ ਹੋਈ ਹੈ ਇੱਕ ਕਰੋੜ ਪੈਂਤੀ ਲੱਖ ਰੁਪਏ ਦੀ। ਉਹ ਹਜੇ ਤੱਕ ਪੁਲਿਸ ਨੂੰ ਇਹ ਨਹੀਂ ਪਤਾ ਲੱਗਾ ਕਿ ਕੀ ਉਹ ਜੇਲ੍ਹ 'ਚ ਬੈਠੇ ਬੈਠਿਆਂ ਦੀ ਟ੍ਰਾਂਜੈਕਸ਼ਨ ਹੋਈ ਆ ਮੋਬਾਈਲ ਦੇ ਜੋ ਵੀ ਅੱਜ ਕੱਲ੍ਹ ਆਨਲਾਈਨ ਹੁੰਦੀ ਆ, ਇਹ ਵੀ ਇਹਦੇ ਸਵਾਲ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਹੈ ਕਿ ਸਾਡੀ ਪੁਲਿਸ ਪ੍ਰਸ਼ਾਸਨ, ਸਾਡਾ ਜੇਲ੍ਹ ਪ੍ਰਸ਼ਾਸਨ ਜਾਂ ਤੇ ਸੁੱਤਾ ਹੋਇਆ ਤੇ ਜਾਂ ਜਾਣ ਕੇ ਅੱਖਾਂ ਮੀਚ ਕੇ ਸੁੱਤਾ ਹੋਇਆ।
ਇਹੋ ਜਿਹੀਆਂ ਗੱਲਾਂ ਦਾ ਬੇਰੁਜ਼ਗਾਰਾਂ ਤੇ ਕੀ ਅਸਰ ਹੁੰਦਾ ਹੋਊਗਾ, ਜਿਹੜੇ ਡਾਂਗਾ ਝੱਲਦੇ ਆ ਕਿ ਅਸੀਂ ਡਿਗਰੀਆਂ ਲਈਆਂ ਜੀ, ਸਾਨੂੰ ਰੁਜ਼ਗਾਰ ਦਿਓ। ਇੱਕ ਤਾਂ ਡਾਂਗਾ ਖਾ ਲੈਂਦੇ ਆ, ਫਿਰ ਜਦੋਂ ਜੇਲ੍ਹਾਂ 'ਚ ਇਹੋ ਜਿਹੀ ਗੱਲ ਆਉਂਦੀ ਹੈ, ਉਹਦੇ ਨਾਲ ਤਾਂ ਕਹਿੰਦੇ ਹੁਣ ਇੱਕ ਅੱਧਾ ਕ੍ਰਾਈਮ ਕਰਕੇ ਜੇਲ੍ਹ 'ਚ ਹੀ ਚਲੇ ਜਾਈਏ, ਚੰਗੇ ਪੈਸੇ ਬਣਦੇ ਆ ਉੱਥੇ।
ਉਹਨਾਂ ਡਾਂਗਾਂ ਦੇ ਤੇ ਰੋਜ਼ ਪੈਂਦੀਆਂ ਜਦੋਂ, ਪਰ ਹਾਈ ਕੋਰਟ ਜਦੋਂ ਅਫਸਰਾਂ ਨੂੰ ਡਾਂਗਾ ਮਾਰਦੀ ਫਿਰ ਇਹਨਾਂ ਦੀਆਂ ਚੀਕਾਂ ਨਿਕਲਦੀਆਂ ਹੈਗੀਆਂ। ਹੁਣ ਸਵਾਲ ਹੈ ਕਿ ਬੇਰੁਜ਼ਗਾਰੀ ਤਾਂ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ, ਉਹ ਵੱਖਰੀ ਗੱਲ ਸਾਰੇ ਲੋਕਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਪਰ ਇਹ ਵੀ ਨਹੀਂ ਹੈ ਕਿ ਤੁਸੀਂ ਗਲਤ ਰਾਹਾਂ ਤੇ ਤੁਰੋ। ਬੰਦਾ ਜੇ ਮਜਬੂਰ ਹੋ ਕੇ ਗਲਤ ਰਾਹਾਂ ਤੇ ਤੁਰਦਾ ਹੈਗਾ ਤੇ ਉਹਦੇ ਖਿਲਾਫ ਤੇ ਕਾਨੂੰਨ ਹੈ, ਕਾਨੂੰਨ ਨੇ ਕਾਰਵਾਈ ਕਰਨੀ ਹੈਗੀ, ਕਾਨੂੰਨ ਨੇ ਸਜ਼ਾ ਦੇਣੀ ਹੈਗੀ। ਪਰ ਉਹ ਸਵਾਲ ਇਹ ਹੈ ਕਿ ਸਰਕਾਰ ਕੀ ਕਰਦੀ ਹੈ, ਜੇਲ੍ਹ ਡਿਪਾਰਟਮੈਂਟ ਕੀ ਕਰਦਾ ਹੈਗਾ। ਹਰਜੋਤ ਸਿੰਘ ਬੈਂਸ ਜੇਲ੍ਹ ਮੰਤਰੀ ਸੀ ਤੇ ਇਹਨਾਂ ਕੋਲ ਮਹਿਕਮਾ ਖੋਹ ਲਿਆ, ਹੁਣ ਜੇਲ੍ਹ ਦੀ ਜ਼ਿੰਮੇਵਾਰੀ ਮੁੱਖ ਮੰਤਰੀ ਸਾਹਿਬ ਕੋਲ। ਪਰ ਸਵਾਲ ਇਹ ਹੈ ਕਿ Bhagwant Mann ਸਾਹਿਬ ਹੁਣ ਕਿੱਥੇ ਕਿੱਥੇ ਜਾ ਸਕਦੇ ਨੇ? ਇਸ ਕਰਕੇ ਉਹਨਾਂ ਨੇ ਅਗਾਂਹ ਮੰਤਰੀ ਰੱਖੇ ਕਿ ਤੁਸੀਂ ਆਪਣੇ ਆਪਣੇ ਮਹਿਕਮੇ ਦੇ ਵਾਲੀ ਵਾਰਸ ਹੋ, ਇੱਥੇ ਮਹਿਕਮੇ ਲਵਾਰਸ ਹੋ ਗਏ ਨੇ। ਹੁਣ ਦੂਜਾ ਡੀਜੀਪੀ ਜੇਲ੍ਹ ਕੀ ਕਰਦਾ, ਜਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਸੁਪਰਡੈਂਟ ਕੀ ਲੱਗਦੇ ਨੇ, ਉਹ ਕੀ ਹੈ? ਹੁਣ ਜਦ ਪਿੱਛੇ ਜੇ ਨਵਜੋਤ ਸਿੰਘ ਸਿੱਧੂ ਸਾਹਿਬ ਵੀ ਕਹਿ ਰਹੇ ਕਿ ਨਸ਼ਾ ਵੀ ਜੇਲ੍ਹਾਂ 'ਚ ਵਿਕਦਾ। ਹੁਣ ਸਵਾਲ ਹੈ ਕਿ ਜੇ ਕਿਸੇ ਕੈਦੀ ਕੋਲ ਟੈਲੀਫੋਨ ਹੈ, ਮੋਬਾਈਲ, ਉੱਦਾਂ ਤੇ ਕੈਦੀ ਨੂੰ ਇੱਕ ਸਹੂਲਤ ਹੈ ਕਿ ਜੇਲ੍ਹ ਦੇ ਵਿੱਚ ਅੱਜ ਕੱਲ੍ਹ ਸਹੂਲਤਾਂ ਬਹੁਤ ਨੇ, ਨੰਬਰ ਦਿੱਤੇ ਜਾਂਦੇ ਨੇ ਵੀ ਤੁਸੀਂ ਆਪਣੇ ਘਰਦਿਆਂ ਨਾਲ ਗੱਲ ਕਰ ਸਕਦੇ, ਪਰ ਮੋਬਾਈਲ ਇੰਨੇ ਜ਼ਿਆਦਾ ਫੜੇ ਜਾ ਰਹੇ ਨੇ। ਹਾਲੇ ਤੇ ਰੌਲਾ ਇਹ ਪੈ ਰਿਹਾ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਜਾਂ ਰਾਜਸਥਾਨ ਦੇ, ਹਜੇ ਤੱਕ ਅੱਠ ਮਹੀਨਿਆਂ 'ਚ ਪੰਜਾਬ ਪੁਲਿਸ ਨੂੰ ਇਹ ਨਹੀਂ ਪਤਾ ਲੱਗਾ। ਤੇ ਇਹਦਾ ਮਤਲਬ ਆ ਕਿ ਪੰਜਾਬ ਪੁਲਿਸ ਜਿਹੜੀ ਆ ਉਹ ਕਿਉਂ ਲਾਪਰਵਾਹ ਹੋ ਕੇ ਬੈਠੀ ਹੈਗੀ? ਇਹ ਸਵਾਲ ਇਹ ਸਭ ਤੋਂ ਵੱਡਾ ਕਿ ਕਿਉਂ ਨਹੀਂ ਤੁਹਾਡੀ ਚੌਕਸੀ, ਤੁਹਾਡੀ ਇੰਟੈਲੀਜੈਂਸ ਉਹ ਕਿੱਥੇ, ਡਿਪਾਰਟਮੈਂਟ ਕੀ ਕਰ ਕੀ ਰਿਹਾ ਹੈਗਾ, ਕੌਣ ਨੇ ਹੈੱਡ, ਕੀ ਕਰ ਰਹੇ ਨੇ, ਤੁਹਾਡਾ ਨੈਟਵਰਕ ਕੀ ਹੈ? ਜ਼ਿਲ੍ਹਿਆਂ ਦੇ ਵਿੱਚ ਤੁਹਾਨੂੰ ਇਨਪੁਟ ਨਹੀਂ ਮਿਲ ਰਹੀ, ਤੁਹਾਨੂੰ ਜੇਲ੍ਹਾਂ 'ਚੋਂ ਨਹੀਂ ਮਿਲ ਰਹੀ, ਬਾਹਰੋਂ ਨਹੀਂ ਮਿਲ ਰਹੀ ਹੈਗੀ, ਤੇ ਫਿਰ ਤੇ ਅਸੀਂ ਇੱਕ ਸਰਹੱਦੀ ਸੂਬਾ, ਫਿਰ ਇਹਦਾ ਮਤਲਬ ਇਹੀ ਹੈ ਕਿ ਤੁਹਾਡੀ ਲਾਪਰਵਾਹੀ, ਨਲਾਇਕੀ ਕਰਕੇ ਤਾਂ ਹੀ ਫਿਰ ਜਿਹੜਾ ਸਾਡਾ ਪੰਜਾਬ ਪੁਲਿਸ ਦਾ ਇੰਟੈਲੀਜੈਂਸ ਦਾ ਹੈੱਡਕੁਆਟਰ ਸੀ ਮੋਹਾਲੀ ਦੇ ਵਿੱਚ, ਉਹਦੇ ਗ੍ਰਨੇਡ ਨਾਲ ਹਮਲਾ ਹੋ ਗਿਆ। ਉਹਦੇ ਸ਼ੁਕਰ ਕਰੋ ਨਿਸ਼ਾਨਾ ਨਹੀਂ ਲੱਗਾ, ਨਹੀਂ ਤਾਂ ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ ਹੈ। ਤੇ ਇਹਦਾ ਮਤਲਬ ਹੈ ਕਿ ਲਾਪਰਵਾਹ ਹੋਈ ਹੈ ਜਾਂ ਪੁਲਿਸ ਕੰਟਰੋਲ ਤੋਂ ਬਾਹਰ ਹੈ, ਜਾਂ ਇਹ ਕਿ ਪੁਲਿਸ ਨੂੰ ਪੁੱਛਣ ਵਾਲਾ ਨਹੀਂ ਕੋਈ ਹੈਗਾ, ਜਾਂ ਪੁਲਿਸ ਕਿਹਨੂੰ ਹਾਜ਼ਰੀ ਰਿਪੋਰਟ ਕਿਹਨੂੰ ਦੇਣ, ਪੰਜਾਬ ਵਾਲਿਆਂ ਨੂੰ ਦੇਣ ਜਾਂ ਦਿੱਲੀ ਵਾਲਿਆਂ ਨੂੰ ਦੇਣ? ਪੁਲਿਸ ਵੀ ਫਸੀ ਪਈ ਹੈ ਨਾ, ਕਿਉਂਕਿ ਸੁਣਿਆ ਹੈਗਾ ਕਿ ਦਿੱਲੀ ਵਾਲਿਆਂ ਦੀ ਜ਼ਿਆਦਾ ਹਾਜ਼ਰੀ ਭਰੀ ਜਾ ਰਹੀ ਹੈ, ਉੱਥੇ ਜ਼ਿਆਦਾ ਮੱਥਾ ਟੇਕ ਰਹੀ ਪੁਲਿਸ। ਤੇ ਉਹ ਉਦੋਂ ਪੰਗਾ ਪੈਂਦਾ ਹੈਗਾ ਜਦੋਂ ਚਾਰ ਚਾਰ ਸ਼ਕਤੀਆਂ ਤੁਰੀਆਂ ਫਿਰਨ ਇੱਕ ਸਟੇਟ ਦੇ ਵਿੱਚ, ਤਾਂ ਫਿਰ ਸਟੇਟ ਦਾ ਨੁਕਸਾਨ ਹੁੰਦਾ।
ਮੱਥਾ ਜਿੱਧਰ ਮਰਜ਼ੀ ਪੁਲਿਸ ਟੇਕ ਰਹੀ ਹੋਵੇ, ਪਰ ਜਦੋਂ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਸ਼ੁਰੂ ਕਰਦੇ ਆ ਨਾ ਵਿਰੋਧ ਕਰਨਾ, ਉਹ ਇੱਥੋਂ ਹੀ ਸ਼ੁਰੂ ਕਰਦੇ ਆ ਕਿ ਮੁੱਖ ਮੰਤਰੀ ਕੋਲ ਤਿੰਨ ਤਿੰਨ ਅਹਿਮ ਅਹੁਦੇ ਆ, ਖਾਸ ਕਰਕੇ ਗ੍ਰਹਿ ਵਿਭਾਗ ਤੇ ਜੇਲ੍ਹ ਮਹਿਕਮਾ, ਇਹ ਦੋਨਾਂ ਦੇ ਮੁਖੀ ਉਹ ਨੇ, ਕਰਤਾ ਧਰਤਾ ਉਹ ਨੇ। ਉਹ ਸ਼ੁਰੂ ਹੀ ਇੱਥੋਂ ਕਰਦੇ ਆ ਕਿ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਠੀਕ ਹੈ ਮੁੱਖ ਮੰਤਰੀ ਪੂਰੇ ਸਟੇਟ ਦਾ ਮਾਲਕ ਆ, ਕਹਿ ਸਕਦੇ ਆਪਾਂ, ਕਹਿੰਦੇ ਕਿ ਸਾਡੇ ਜਾਨ ਮਾਲ ਰਾਖੀ ਦਾ ਸਾਡਾ ਮਾਈ ਬਾਪ ਹੀ ਮੁੱਖ ਮੰਤਰੀ ਪੰਜਾਬ ਆ। ਪਰ ਉਹਨਾਂ ਜੱਗਾਂ ਜਿਹੜੇ ਅਫਸਰ ਕਾਹਦੇ ਵਾਸਤੇ ਲਾਏ ਹੁੰਦੇ ਨਾ, ਕੈਪਟਨ ਅਮਰਿੰਦਰ ਸਿੰਘ ਦੀ ਖਾਸੀਅਤ ਸੀ, ਉਹਨਾਂ ਕਹਿਣਾ ਡੀਜੀਪੀ ਨੂੰ ਮੰਨ ਲਓ ਲਾਤਾ ਵੀ ਮੈਂ ਸਾਰੇ ਐਸਐਸਪੀ ਥਾਣੇਦਾਰਾਂ ਨੂੰ ਨਹੀਂ ਪੁੱਛਣਾ ਹੈਗਾ, ਮੈਂ ਤੇਰੇ ਕੋਲ ਰਿਪੋਰਟ ਲੈਣੀ ਹੈਗੀ ਹੈ। ਮੈਂ ਜੇਲ੍ਹ ਦੇ ਡੀਜੀਪੀ ਨੂੰ ਇਹ ਨਹੀਂ ਵੀ ਉਹਨੂੰ ਡੀਜੀਪੀ ਨੂੰ ਕਦੀ ਅੰਮ੍ਰਿਤਸਰ, ਕਦੀ ਫਿਰੋਜ਼ਪੁਰ, ਕਦੀ ਫਾਜ਼ਿਲਕਾ, ਐਜ ਏ ਐਡਮਿਨਿਸਟ੍ਰੇਟਰ ਅਗਰ ਪ੍ਰਸ਼ਾਸਨਿਕ ਚਲਾਉਣ ਦਾ ਤਰੀਕਾ ਸੀ ਉਹ ਕੈਪਟਨ ਅਮਰਿੰਦਰ ਸਿੰਘ ਕੋਲ ਸੀ। ਹੁਣ ਹੁਣ ਸਵਾਲ ਹੈ ਕਿ ਮੁੱਖ ਮੰਤਰੀ Bhagwant Mann ਸਾਹਿਬ ਥੋੜਾ ਖੁਦ ਫੋਨ ਕਰਨਗੇ, ਇਹ ਤੇ ਪੰਜਾਬ ਦੇ ਡੀਜੀਪੀ ਨੂੰ ਚਾਹੀਦਾ, ਇਹਦੇ ਡੀਜੀਪੀ ਜੇਲ੍ਹ ਨੂੰ ਚਾਹੀਦਾ, ਇਹ ਤੇ ਹੇਠਲੇ ਅਫਸਰਾਂ ਨੂੰ ਚਾਹੀਦਾ। ਹੁਣ ਤੇ ਇਹ ਤਾਂ ਨਹੀਂ ਕਹਿ ਸਕਦੇ ਕਿ ਮੁੱਖ ਮੰਤਰੀ ਕੱਲੀ ਕੱਲੀ ਜੇਲ੍ਹ ਦਾ ਖੁਦ ਜਾ ਕੇ ਮੁਆਇਨਾ ਕਰਨ, ਦੌਰਾ ਕਰਨ, ਹਨਾ। ਹੁਣ ਜੇਲ੍ਹ ਦੇ ਵਿੱਚ ਤੇ ਅਚਨਚੇਤ ਦੌਰਾ ਵੀ ਨਹੀਂ ਵੱਜ ਸਕਦਾ। ਪਰ ਸਵਾਲ ਇਹ ਸਭ ਤੋਂ ਵੱਡੀ ਕਿ ਹਰ ਇੱਕ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਹੈ ਨਾ ਕਿ ਵੀ ਇਹ ਨਹੀਂ ਹੈ ਕਿ ਹੁਣ ਇੱਕ ਮੁੱਖ ਮੰਤਰੀ ਹੀ ਜਾ ਕੇ ਜੇਲ੍ਹਾਂ ਦੇ ਸੁਪਰਡੈਂਟ ਦੇ ਨਾਲ ਗੱਲ ਕਰਦਾ, ਫਿਰ ਉਹ ਤਾਂ ਪ੍ਰੋਟੋਕਾਲ ਸਿਸਟਮ ਹੀ ਟੁੱਟ ਜੂਗਾ ਕਿ ਜੇ ਇੱਕ ਮੁੱਖ ਮੰਤਰੀ ਸਿੱਧਾ ਜੇਲ੍ਹ ਸੁਪਰਡੈਂਟ ਨੂੰ ਕਰੂਗਾ, ਜੇਲ੍ਹ ਸੁਪਰਡੈਂਟ ਵਾਲਾ ਚੌੜਾ ਹੋ ਜੂਗਾ, ਉਹ ਤਾਂ ਫਿਰ ਡੀਜੀਪੀ ਨੂੰ ਵੀ ਨਾ ਕੁਝ ਸਮਝੂਗਾ। ਇਸ ਕਰਕੇ ਕਿ ਜਿਹੜਾ ਪ੍ਰੋਪਰ ਚੱਲਣ, ਜਿਹੜਾ ਹਾਇਰਾਰਕੀ ਹੁੰਦੀ ਹੈ, ਪ੍ਰੋਟੋਕਾਲ ਹੁੰਦਾ, ਉਹਦੇ ਮੁਤਾਬਕ ਤੇ ਡੀਜੀਪੀ ਜੇਲ੍ਹ ਜਾਂ ਡੀਜੀਪੀ ਪੰਜਾਬ ਪੁਲਿਸ ਹੀ ਜ਼ਿੰਮੇਵਾਰ ਨੇ ਵੀ ਤੁਹਾਡੇ ਕਾਨੂੰਨ ਵਿਵਸਥਾ ਸਹੀ ਆ ਮਾੜੀ ਆ, ਡੀਜੀਪੀ ਜ਼ਿੰਮੇਵਾਰ। ਜੇ ਜੇਲ੍ਹਾਂ ਦੇ ਵਿੱਚ ਨਸ਼ੇ ਵਿਕ ਰਹੇ ਨੇ, ਟੈਲੀਫੋਨ ਫੜੇ ਜਾ ਰਹੇ ਨੇ ਜਾਂ ਐਕਸਟੋਰਸ਼ਨ ਮਨੀ ਮੰਗੀ ਜਾ ਰਹੀ ਜੇਲ੍ਹਾਂ, ਉਹਦੇ 'ਚ ਡੀਜੀਪੀ ਜੇਲ੍ਹ ਦੀ ਜ਼ਿੰਮੇਵਾਰੀ ਆ। ਉਹਦੇ 'ਚ ਮੁੱਖ ਮੰਤਰੀ ਸਾਹਿਬ ਨੂੰ ਤੇ ਚਾਹੀਦਾ ਕਿ ਇਹਨਾਂ ਦੀ ਖਚਾਈ ਕਰਨੀ ਚਾਹੀਦੀ ਆ। ਉਹ ਪਤਾ ਨਹੀਂ ਕਿਉਂ ਨਹੀਂ ਕਿ ਹੋ ਰਿਹਾ ਇਸ ਮਸਲੇ ਦੇ ਵਿੱਚ। ਔਰ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਕੋਈ ਨਵੀਂ ਗੱਲ ਨਹੀਂ ਆ ਕਿ ਫੜੇ ਜਾ ਰਹੇ, ਪਹਿਲੀਆਂ ਵੀ ਜੇਲ੍ਹਾਂ ਦੇ ਵਿੱਚ ਸਰਕਾਰਾਂ 'ਚ ਅਜਿਹਾ ਕੁਝ ਹੁੰਦਾ ਰਿਹਾ। ਪਰ ਇਹ ਤੇ ਨਾ ਕਿ ਇਹ ਤਰਤਾਲੀ ਹਜ਼ਾਰ ਵਾਰ ਟੈਲੀਫੋਨ ਹੋ ਗਿਆ ਤੇ ਪੁਲਿਸ ਸੁੱਤੀ ਰਹੀ, ਉਹ ਸਭ ਤੋਂ ਵੱਡੀ ਇਹ ਇੱਕ ਚੁਣੌਤੀ ਆ ਕਿ ਜੇਲ੍ਹਾਂ ਦੇ ਵਿੱਚ ਇੱਥੇ ਬਹੁਤ ਕੁਝ ਹੋ ਰਿਹਾ। ਜੇਲ੍ਹਾਂ ਦੇ ਵਿੱਚ ਹੁਸ਼ਿਆਰਪੁਰ ਦੇ ਇੱਕ ਹਾਈ ਕੋਰਟ ਦੇ ਦਖਲ ਤੋਂ ਬਾਅਦ ਇੱਕ ਜੇਲ੍ਹ ਸੁਪਰਡੈਂਟ ਨੂੰ ਸਸਪੈਂਡ ਕੀਤਾ ਗਿਆ, ਉਹ ਵੀ ਮਜਬੂਰੀ ਵਾਸਤੇ ਕਰਨਾ ਪਿਆ ਕਿਉਂਕਿ ਉਹਦੇ 'ਚ ਵੀ ਕਿਸੇ ਨੂੰ ਇੱਕ ਡੀਆਈਜੀ ਨੇ ਜਾਂਚ ਕੀਤੀ, ਉਹ ਕਹਿੰਦੇ ਕੈਦੀਆਂ ਦੇ ਨਾਲ ਕੁੱਟ ਮਾਰਨੀ ਹੋਈ। ਜਦੋਂ ਕਿਸੇ ਕੈਦੀ ਨੂੰ ਸਜ਼ਾ ਮਿਲ ਜਾਂਦੀ, ਕੋਰਟ ਉਹ ਕੈਦੀ ਬਣ ਜਾਂਦਾ, ਤੁਸੀਂ ਹੱਥ ਵੀ ਉਹਨੂੰ ਨਹੀਂ ਲਾ ਸਕਦੇ। ਤੇ ਉੱਥੇ ਹੁਸ਼ਿਆਰਪੁਰ ਦੇ ਵਿੱਚ ਕੈਦੀ ਨੂੰ ਕੁੱਟਿਆ ਗਿਆ, ਉਹ ਹਾਈ ਕੋਰਟ ਚਲ ਗਏ। ਹੁਣ ਆਹ ਜਿਹੜਾ ਮਸਲਾ ਸੀ, ਜਿਹੜਾ ਆਹ ਜਿਹੜੀਆਂ ਤਰਤਾਲੀ ਹਜ਼ਾਰ ਫੋਨ ਇੱਕ ਕਾਲਾਂ ਚੱਲੀਆਂ, ਉੱਥੇ ਪੰਜਾਬ ਪੁਲਿਸ ਤੇ ਜੇਲ੍ਹ ਡਿਪਾਰਟਮੈਂਟ ਨੇ ਉਹ ਚੁੱਪ ਕਰਕੇ ਰਿਹਾ, ਚੁੱਪ ਕਰਕੇ। ਹੋ ਸਕਦਾ ਕਿ ਇਹਨਾਂ ਲੋਕਾਂ ਦੀ ਮਿਲੀ ਭੁਗਤ ਹੋਵੇ, ਵੱਡੇ ਅਧਿਕਾਰੀਆਂ ਦੀ ਮਿਲੀ ਭੁਗਤ ਹੋਵੇ, ਪਰ ਹੁਣ ਨਜ਼ਲਾ ਛੋਟੇ ਅਧਿਕਾਰੀਆਂ ਤੇ ਸੁੱਟ ਦਿੱਤਾ ਗਿਆ ਹੈਗਾ। ਇਹਦੇ ਵੱਡੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਸਮਝਣੀ ਪਊਗੀ। ਪਹਿਲੇ ਪਹਿਲਾਂ ਤੇ ਸੁੱਤੇ ਰਹੇ, ਇਹਨਾਂ ਨੂੰ ਤੇ ਪਤਾ ਲੱਗਿਆ ਹੋਊਗਾ ਕਿ ਤਰਤਾਲੀ ਹਜ਼ਾਰ ਤੋਂ ਜ਼ਿਆਦਾ ਕਾਲਜ਼ ਹੋਈ ਨੇ। ਜਦੋਂ ਹਾਈ ਕੋਰਟ 'ਚ ਮਸਲਾ ਜਾਂਦਾ ਕੱਲ, ਫਿਰ ਇਹਨਾਂ ਨੇ ਆਪਣੀ ਚਮੜੀ ਬਚਾਉਣ ਵਾਸਤੇ ਇਹ ਕਰਤਾ ਜੀ ਜੀ ਅਸੀਂ ਸੱਤ ਜਾਣਿਆਂ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਹੈਗੀ।
ਜੀ, ਇੱਕ ਅਗਲਾ ਮਸਲਾ ਵੀ ਇੱਕ ਗੈਰ ਕਾਨੂੰਨੀ ਕੰਮ ਨਾਲ ਜੁੜਿਆ। ਗੈਰ ਕਾਨੂੰਨੀ ਕੰਮ ਵੀ ਐਸਾ ਕਿ ਲੋਕਾਂ ਦੀ ਜਾਨ ਖਤਰੇ 'ਚ ਪਾਈ ਜਾ ਰਹੀ ਹੈ। ਇੱਕ ਪੁਲ ਬੰਦ ਕਰਨਾ ਪਿਆ, ਉਹਨੂੰ ਫਿਰ ਤੋਂ ਮੁਰੰਮਤ ਕਰਨੀ ਪੈਣੀ। ਹਾਲੇ ਤੇਰਾਂ ਸਾਲ ਨਹੀਂ ਸੀ ਹੋਏ ਬਣੇ ਨੂੰ ਪੁਲ ਨੂੰ। ਉਹ ਗੈਰ ਕਾਨੂੰਨੀ ਮਾਈਨਿੰਗ ਹੈ, ਕਹਿੰਦੀ ਜੜ੍ਹਾਂ 'ਚ ਬਹਿ ਗਈ ਪੁਲ ਦੇ।
ਇਹ ਤੇ ਹੱਦੋਂ ਵੱਧ ਹੋ ਗਈ ਨਾ ਕਿ ਦੇਖੋ ਸਰਕਾਰ ਐਡੀ ਲਾਪਰਵਾਹ ਹੋਵੇ, ਮਾਈਨਿੰਗ ਹੋਵੇ, ਤੁਸੀਂ ਇੰਨੀਆਂ ਚੀਕਾਂ ਮਾਰ ਰਹੇ ਸੀ ਜਦੋਂ ਅਕਾਲੀਆਂ ਵੇਲੇ ਤੇ ਕਾਂਗਰਸ ਵੀ ਲੁੱਟ ਕੇ ਖਾ ਗਏ ਜੀ ਅਕਾਲੀ ਤੇ ਕਾਂਗਰਸੀ, ਤੇ ਤੁਸੀਂ ਤੇ ਉਹਨਾਂ ਦੇ ਵੀ ਪਿਓ ਨਿਕਲੇ ਹੋ। ਤੁਸੀਂ ਕਿਹੜੀ ਘੱਟ ਕਰ ਰਹੇ ਹੋ? ਤੁਸੀਂ ਵੀ ਤੇ ਹਨੇਰਗਰਦੀ ਮਚਾਈ ਹੋਈ ਆ, ਤੁਸੀਂ ਵੀ ਤੇ ਲੁੱਟ-ਲੁੱਟ ਕੇ ਢਿੱਡ ਕੱਢ ਲਏ ਆਪਣੇ, ਬਣ ਗਏ ਤੁਸੀਂ ਵੀ ਬਾਗੜ ਬਿੱਲੇ। ਹੁਣ ਸਵਾਲ ਇਸ ਮਸਲੇ 'ਚ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਕਰ ਕੀ ਰਹੇ ਨੇ ਮਾਈਨਿੰਗ ਵਿਭਾਗ ਵਾਲੇ? ਯਾਰ ਇੰਨੇ ਵੀ ਅੱਖਾਂ ਬੀਬੇ ਕਬੂਤਰ ਬਣ ਕੇ ਨਾ ਨਾ ਬੈਠੋ ਕਿ ਕੋਈ ਨਹੀਂ ਲੋਕਾਂ ਨੂੰ ਪਤਾ ਨਹੀਂ ਲੱਗੂਗਾ।
ਹੂੰ
ਹੁਣ ਲੋਕੀ ਤੜਫੇ ਵੀ ਹੋਰ ਨਾ ਸਾਡਾ ਜਾਨੀ ਨੁਕਸਾਨ ਹੋ ਜਾਊਗਾ। ਇੱਕ ਇੱਕ ਫੁੱਟ ਦੇ ਗੈਪ ਪੈ ਗਏ ਨੇ।
ਜੀ।
ਤੇਈ ਸਾਲ ਪੁਰਾਣਾ ਪੁਲ ਸਰਕਾਰ ਖਾ ਗਈ। ਸਰਕਾਰ ਦੇ ਗੈਰ ਕਾਨੂੰਨੀ ਮਾਈਨਿੰਗ ਕੰਮ ਕਰਨ ਵਾਲੇ ਲੋਕਾਂ ਨੂੰ ਸ਼ਹਿ ਦੇਣ ਵਾਲੇ ਲੋਕ ਖਾ ਗਏ ਨੇ। ਔਰ ਹਿਮਾਚਲ ਤੇ ਪੰਜਾਬ ਨੂੰ ਉਹ ਜੋੜਦਾ, ਕਈ ਪਿੰਡਾਂ ਨੂੰ ਜੋੜਦਾ ਹੈਗਾ, ਉਹ ਪੁਲ ਹੀ ਤੁਸੀਂ ਢੇਰੀ ਢੇਰ ਕਰ ਦਿੱਤਾ ਹੈਗਾ। ਹੁਣ ਤੁਸੀਂ ਇੱਟਾਂ ਲਾ ਕੇ ਚਾਰ ਇੰਚੀ ਦੀ ਕੰਧ ਕਰਕੇ ਲੋਕਾਂ ਨੂੰ ਰਾਹ ਰੋਕੇ ਹੋ। ਪਹਿਲਾਂ ਕਿੱਥੇ ਸੁੱਤੇ ਆ? ਡੀਸੀ ਰੋਪੜ ਵਾਲੀ ਤੁਸੀਂ ਸੁੱਤੇ ਸੀ ਜਾਂ ਪੀਡਬਲਯੂਡੀ ਵਾਲੇ ਸੁੱਤੇ ਸੀ ਜਾਂ ਲੋਕਲ ਐਸਡੀਐਮ, ਤਹਿਸੀਲਦਾਰ, ਐਸਐਚਓ, ਡੀਐਸਪੀ, ਐਸਡੀਐਮ ਸੁੱਤੇ ਪਏ ਸੀ? ਇਹ ਕੀ ਇਹ ਕੀ ਅੱਖਾਂ ਤੋਂ ਅੰਨੇ ਸੀ? ਇਹਨਾਂ ਨੂੰ ਦਿਖਿਆ ਨਹੀਂ ਕਿ ਗੈਰ ਕਾਨੂੰਨੀ ਮਾਈਨਿੰਗ ਹੋਈ ਆ? ਮਾਈਨਿੰਗ ਵਿਭਾਗ ਵਾਲੇ ਸੁੱਤੇ ਸੀ ਜਾਂ ਹਲਕੇ ਦਾ ਐਮਐਲਏ ਸੁੱਤਾ ਸੀ? ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਆਖਰ ਹੋ ਕੀ ਰਿਹਾ ਪੰਜਾਬ ਦੇ ਵਿੱਚ ਕਿ ਯਾਰ ਤੁਸੀਂ ਪੁਲ ਵੀ ਨਹੀਂ ਛੱਡੇ। ਬੀਐਸਐਫ ਹਾਈ ਕੋਰਟ ਦੇ ਵਿੱਚ ਆ ਕੇ ਰੋਈ ਆ, ਆਰਮੀ ਹਾਈ ਕੋਰਟ ਦੇ ਵਿੱਚ ਆ ਕੇ ਰੋਈ ਆ ਕਿ ਜੀ ਜਿਹੜੇ ਅਜਨਾਲਾ ਸੈਕਟਰ, ਪਠਾਨਕੋਟ ਸੈਕਟਰ ਆ, ਗੁਰਦਾਸਪੁਰ ਸੈਕਟਰ ਆ ਜੀ, ਇਹਨਾਂ ਨੇ ਬੇੜਾ ਗਰਕ ਕਰ ਦਿੱਤਾ ਜੀ।
ਹੂੰ
ਇੰਨੇ ਸਾਡੇ ਜਿਹੜੇ ਬੰਕਰ ਉਹ ਵੀ ਖਰਾਬ ਕਰ ਦਿੱਤੇ ਹੈਗੇ ਨੇ ਮਾਈਨਿੰਗ ਕਰ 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 ਕਰਕੇ ਵੀ ਕੱਲ੍ਹ ਨੂੰ ਦੁਸ਼ਮਣ ਆ ਗਿਆ ਤੇ ਉਹ ਸਿੱਧਾ ਹੀ ਲੈ ਕੇ ਆਜੂ ਉਹ ਟੈਂਕ, ਉਹ ਤੇ ਰੋਡ ਬਣਾ ਦਿੱਤੇ। ਹੁਣ ਇਹ ਸਭ ਤੋਂ ਵੱਡੀ ਗੱਲ ਕਿ ਆ ਹੁਣ ਪੁਲ ਜੇ ਡਿੱਗ ਜੇ ਤੇ ਕੌਣ ਜ਼ਿੰਮੇਵਾਰ? ਕੀ ਇਹ ਮਾਈਨਿੰਗ ਵਿਭਾਗ ਜ਼ਿੰਮੇਵਾਰ ਹੈ ਜਾਂ ਪੰਜਾਬ ਸਰਕਾਰ ਜ਼ਿੰਮੇਵਾਰ? ਤੇ ਇਸ ਮਸਲੇ ਤੇ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਵੀ ਤੁਹਾਨੂੰ ਡੰਡਾ ਫੜਨਾ ਪੈਣਾ। ਤੁਸੀਂ ਜਿਹੜੇ ਵਿਰੋਧੀਆਂ ਨੂੰ ਡੰਡਾ ਫੜਿਆ ਨਾ, ਵਿਰੋਧੀਆਂ ਦੇ ਖਿਲਾਫ ਜਾਂ ਵਿਰੋਧੀਆਂ ਨੂੰ ਜਿਹੜੀਆਂ ਤੁਸੀਂ ਰੋਜ਼ ਟਿੱਚਰਾਂ ਕਰਦੇ, ਉਹਨੂੰ ਛੱਡ ਕੇ ਨਾ ਹੁਣ ਘੱਟੋ ਘੱਟ ਜਿਹੜੇ ਤੁਹਾਡੇ ਐਮਐਲਏ ਤੇ ਮੰਤਰੀ ਉਹਨਾਂ ਦੇ ਫੜੋ ਡੰਡਾ।
ਸੁੱਖ ਨਾਲ ਇਸ ਮਹਿਕਮੇ ਦੇ ਤਾਂ ਮੰਤਰੀ ਵੀ ਤਿੰਨ ਤਿੰਨ ਵਾਰੀ ਬਦਲ ਦਿੱਤੇ ਗਏ ਆ।
ਬਿਲਕੁਲ, ਪਰ ਨੀਅਤ ਨਹੀਂ ਨਾ ਬਦਲੀ।
ਹੂੰ
ਮੰਤਰੀ ਬਦਲ ਤੇ ਨੀਅਤ ਨਹੀਂ ਬਦਲੀ।
ਹੂੰ
ਪਹਿਲਾਂ Harjot ਸਿੰਘ ਬੈਂਸ ਸਾਹਿਬ, ਫਿਰ ਮੀਤ ਹੇਰ ਸਾਹਿਬ, ਹੁਣ ਚੇਤਨ ਸਿੰਘ ਜੌੜੇ ਮਾਜਰਾ ਸਾਹਿਬ। ਹੁਣ ਸਵਾਲ ਹੈ, ਮੰਤਰੀ ਬਦਲ ਦੋ, ਕੁਰਸੀਆਂ ਬਦਲ ਦੋ, ਸੂਰਤਾਂ ਬਦਲ ਦੋ, ਸੀਰਤਾਂ ਨਹੀਂ ਬਦਲੀਆਂ ਜਾ ਰਹੀਆਂ।
ਹੂੰ
ਸੂਰਤ ਤੇ ਸੀਰਤ ਦੇ ਸੁਮੇਲ ਨਹੀਂ ਹੈਗੇ। ਆਪਾਂ ਕਹਿੰਦੇ ਨੇ ਕਿ ਬੰਦਾ ਬੜਾ ਜਿਹਨੂੰ ਬੜਾ ਕਾਬਲ ਦੱਸੋ ਨਾ ਕਹੇ ਸੂਰਤ ਤੇ ਸੀਰਤ ਦਾ ਸੁਮੇਲ ਆ। ਇੱਥੇ ਸੂਰਤਾਂ ਬਦਲੀਆਂ ਗਈਆਂ ਨੇ, ਸੀਰਤਾਂ ਹੋਈਆਂ। ਮਾਈਨਿੰਗ ਕਰਵਾਉਣ ਵਾਲਿਆਂ ਨੂੰ ਹੱਲਾਸ਼ੇਰੀ ਦੇਣੀ ਆ, ਨਹੀਂ ਤੇ ਕਿਹੜਾ ਐਮਐਲਏ ਯਾਰ ਆਪਣੇ ਹਲਕੇ ਦੇ ਵਿੱਚ ਮਾਈਨਿੰਗ ਹੋਣ ਦੇਵੇ?
ਹੂੰ
ਜੇ ਕਿਸੇ ਐਮਐਲਏ ਦੇ ਹਲਕੇ ਦੇ ਵਿੱਚ ਮਾਈਨਿੰਗ ਹੋ ਰਹੀ ਹੈ ਨਾ ਸੰਦੀਪ, ਇਹਦਾ ਮਤਲਬ ਉਹਦਾ ਹਿੱਸਾ ਪੱਤੀ ਆ, ਉਹਨੂੰ ਜਾ ਰਿਹਾ।
ਹੂੰ
ਨਹੀਂ ਤੇ ਰੋਜ਼ ਹੀ ਸਵੇਰੇ ਉੱਠ ਕੇ ਰੌਲਾ ਪਾਵੇ ਬੰਦਾ, ਸੀਐਮ ਨੂੰ ਕਵੇ ਕਿ ਮੈਨੂੰ ਬਚਾ ਲਓ ਜੀ, ਮਾਈਨਿੰਗ ਹੋ ਰਹੀ ਆ।
ਹੂੰ ਹੂੰ
ਘੱਟੋ ਘੱਟ ਆਪਣੇ ਹਲਕੇ 'ਚ ਤੇ ਨਹੀਂ ਕੋਈ ਬੰਦਾ ਮਾਈਨਿੰਗ ਹੁੰਦਾ, ਦੂਜੇ ਹਲਕੇ 'ਚ ਹੋਈ ਜਾਵੇ ਮਾਈਨਿੰਗ। ਉਹ ਪਿੱਛੇ ਜੇ ਤੁਹਾਨੂੰ ਯਾਦ ਹੋਏਗਾ, ਆਪਾਂ ਗੱਲਬਾਤ ਵੀ ਕੀਤੀ ਸੀ ਕਿ ਜਦੋਂ ਅਨਮੋਲ ਗਗਨ ਮਾਨ ਦੇ ਏਰੀਏ 'ਚ ਮਾਈਨਿੰਗ ਹੋਈ, ਉਹ ਜਾ ਕੇ ਰੌਲਾ ਨਹੀਂ ਪਾਇਆ ਅਨਮੋਲ ਗਗਨ ਮਾਨ ਨੇ।
ਜੀ ਬਿਲਕੁਲ। ਹੂੰ
ਜਦੋਂ ਰੌਲਾ ਪਿਆ, ਉਹਦੇ ਹਲਕੇ 'ਚ ਮਾਈਨਿੰਗ ਬੰਦ ਹੋ ਗਈ। ਉਹ ਕਹਿੰਦੇ ਨਹੀਂ ਕਿ ਮੈਂ ਆਪਣੇ ਸਿਰ 'ਚ ਕਿਉਂ ਸਵਾਹ ਪਾਵਾਂ ਜੀ, ਮਾਈਨਿੰਗ ਕੋਈ ਕਰੇ, ਪੈਸੇ ਕਿਸੇ ਦੇ ਘਰ ਜਾਣੇ, ਢਿੱਡ ਕਿਸੇ ਦੇ ਨਿਕਲ ਆਉਣੇ, ਗੋਗੜਾਂ ਕਿਸੇ ਨੂੰ ਪੈ ਜਾਣੀਆਂ, ਮੈਂ ਆਪਣੇ ਸਿਰ ਕਿਉਂ ਬਦਨਾਮੀ ਖੱਟਾਂ?
ਹੂੰ
ਤੇ ਫਿਰ ਕਹਿੰਦੇ ਕਿ ਮੰਤਰੀ, ਦੋ ਮੰਤਰੀਆਂ ਦੀ ਆਪਸ 'ਚ ਲੜਾਈ ਹੋਈ ਆ। ਫਿਰ ਅਨਮੋਲ ਗਗਨ ਮਾਨ ਨੂੰ ਕਹਿੰਦੇ ਇੱਕ ਮੰਤਰੀ ਨੇ ਲਾਂਭਾ ਦਿੱਤਾ ਵੀ ਤੂੰ ਕਿਉਂ ਇਹ ਕੀਤਾ ਹੈਗਾ? ਉਹ ਕਹੇ ਮੈਂ ਹੁਣ ਆਪਣੇ ਸਿਰ ਥੋੜਾ ਬਦਨਾਮੀ ਕੱਟਣੀ ਆ, ਢਿੱਡ ਤੇ ਤੇਰਾ ਨਿਕਲਦਾ ਜਾ ਰਿਹਾ ਦਿਨੋਂ ਦਿਨ ਗੋਗੜ ਬਾਹਰ, ਜਾਂ ਸਰਕਾਰ ਦੀ ਜਾਂ ਜਿਹੜੇ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਆ, ਤੇ ਮੈਂ ਕਿ ਭਈ ਆਪਣੇ ਬਦਨਾਮੀ ਝੱਲਾਂ। ਹੁਣ ਸਵਾਲ ਹੈ ਕਿ ਜਿਸ ਵੀ ਹਲਕੇ ਦੇ ਵਿੱਚ, ਆਪਾਂ ਇਹ ਨਹੀਂ ਕਹਿੰਦੇ ਜੇ ਉਹ ਜਾਣਬੁੱਝ ਕੇ ਵੀ ਮੈਨੂੰ ਤਾਂ ਕੁਝ ਪਤਾ ਨਹੀਂ, ਇਹ ਤਾਂ ਹੋ ਨਹੀਂ ਸਕਦਾ, ਤੇ ਜੇ ਕਿਸੇ ਐਮਐਲਏ ਦੇ ਹਲਕੇ ਦੇ ਵਿੱਚ ਮਾਈਨਿੰਗ ਹੋ ਰਹੀ ਆ, ਇਹਦਾ ਮਤਲਬ ਉਹਨੂੰ ਵੀ ਹਿੱਸਾ ਆ ਰਿਹਾ, ਉਹਨੂੰ ਵੀ ਪੈਸੇ ਆ ਰਹੇ ਨੇ। ਉਹ ਚਾਹੇ ਪਿਛਲਿਆਂ ਦੇ ਵੇਲੇ ਖਾਤੇ ਫਰੋਲ ਲਓ, ਚਾਹੇ ਹੁਣ ਖਾਤੇ ਫਰੋਲ ਲਓ। ਜੇ ਜਿਹਦੇ ਹਲਕੇ 'ਚ ਮਾਈਨਿੰਗ ਨਹੀਂ ਆ, ਇੱਕ ਤਾਂ ਕੁਦਰਤੀ ਕਿਸੇ ਹਲਕੇ ਨੂੰ ਲੱਗਦੀ ਨਹੀਂ ਆ, ਨਾ ਸੂਆ, ਨਾ ਨਦੀ, ਨਾ ਨਹਿਰ, ਨਾ ਦਰਿਆ, ਇੱਕ ਤੇ ਉਹ ਵੱਖਰੀ ਗੱਲ ਆ। ਪਰ ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਮਾਈਨਿੰਗ ਹੋ ਰਹੀ ਆ, ਤੇ ਜੇ ਤੁਸੀਂ ਅੰਨੇ ਬੋਲੇ ਗੂੰਗੇ ਹੋ ਕੇ ਬੈਠੇ ਹੋ, ਇਹਦਾ ਮਤਲਬ ਆ ਕਿ ਤੁਹਾਨੂੰ ਵੀ ਹੱਡੀ ਲੱਗੀ ਹੋਈ ਆ। ਤੇ ਇਸ ਕਰਕੇ ਆ ਹੁਣ ਤਾਂ ਬਹੁਤ ਚਿੰਤਾ ਵਾਲੀ ਗੱਲ ਆ ਕਿ ਯਾਰ ਤੇਈ ਸਾਲ ਪੁਰਾਣਾ ਉਹ ਤੇ ਧੰਨ ਆ ਜੋ ਉੱਥੋਂ ਦੇ ਲੋਕ, ਔਰ ਉਸ ਤੋਂ ਬਾਅਦ ਧੰਨ ਆ ਮਾਨਕ ਗੋਇਲ ਸਾਹਿਬ। ਮੈਨੂੰ ਤਾਂ ਲੱਗਦਾ ਪੰਜਾਬ ਦੀ ਜਨਤਾ ਨੂੰ ਸਵੇਰੇ ਉੱਠ ਕੇ ਰੋਜ਼ ਮਾਨਕ ਗੋਇਲ ਸਾਹਿਬ ਨੂੰ ਸਲੂਟ ਕਰਨਾ ਚਾਹੀਦਾ। ਉਹਨਾਂ ਨੇ ਮਸਲਾ ਲਿਆਂਦਾ ਧਿਆਨ ਦੇ ਵਿੱਚ ਕਿ ਬਚਾ ਲਓ। ਫਿਰ ਡਿਪਟੀ ਕਮਿਸ਼ਨਰ ਜਿਹੜੇ, ਕੀ ਉਹਨਾਂ ਦਾ ਨਾਮ ਆ, ਰੋਪੜ ਵਾਲੇ, ਉਹ ਗਏ ਨੇ ਉੱਥੇ, ਉਹਨਾਂ ਨੇ ਜਾ ਕੇ ਦੌਰਾ ਦੂਰਾ ਦੇਖਿਆ। ਫਿਰ ਪਟਿਆਲਿਓਂ ਪੀਡਬਲਯੂਡੀ ਦੇ ਚੀਫ ਇੰਜੀਨੀਅਰ ਆ ਗਏ, ਫਿਰ ਉਹਨਾਂ ਕਿਹਾ ਕਿ ਰਿਪੇਅਰ ਕੀਤੀ। ਪਹਿਲਾਂ ਤਾਂ ਲੋਕੀ ਰੌਲਾ ਪਾਉਂਦੇ ਕਿ ਬਚਾ ਲਓ, ਜਦੋਂ ਮੀਡੀਆ ਦੇ ਵਿੱਚ ਗੱਲ ਆਉਂਦੀ ਜਾਂ ਸੋਸ਼ਲ ਮੀਡੀਆ ਦੇ ਗੱਲ ਵਿੱਚ ਆਉਂਦੀ ਜਾਂ ਟਵੀਟ ਆਉਂਦਾ, ਫਿਰ ਭੱਜਦੇ ਨੇ। ਫਿਰ ਉਹ ਮਾਨਕ ਗੋਇਲ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਹੋਣਾਂ ਨੇ ਕਰ ਦਿੱਤਾ। ਫਿਰ ਸਰਕਾਰ ਨੂੰ ਲੱਗੇ ਤੇ ਬਦਨਾਮੀ ਹੋ ਰਹੀ ਆ ਸਾਡੀ, ਅਸੀਂ ਤੇ ਬੜੇ ਕੱਟੜ ਇਮਾਨਦਾਰ ਆ। ਇਸ ਮਸਲੇ 'ਚ ਮੈਨੂੰ ਸਭ ਤੋਂ ਜ਼ਿਆਦਾ ਹੁੰਦਾ ਕਿ ਹਰਜੋਤ ਸਿੰਘ ਬੈਂਸ ਸਾਹਿਬ ਨਹੀਂ ਬੋਲੇ, ਜਾਂ bhagwant mann ਸਾਹਿਬ ਨੂੰ ਤਾਂ ਬੋਲਣਾ ਚਾਹੀਦਾ ਨਾ ਕਿ ਇਹ ਕੌਣ ਲੋਕ ਜਿਹੜੇ ਪੁਲ ਹੀ ਖਾਈ ਜਾ ਰਹੇ ਨੇ, ਬਰਬਾਦ ਕਰ ਦਿੱਤਾ ਹੈਗਾ। ਪੁਲ ਜੇ ਡਿੱਗ ਪੈਂਦਾ, ਕੋਈ ਗੱਡੀਆਂ ਜਾ ਰਹੀਆਂ, ਕੋਈ ਬੱਸ ਡਿੱਗ ਪੈਂਦੀ, ਪੁਲ ਹੀ ਡਿੱਗ ਜਾਂਦਾ ਹੈਗਾ, ਫਿਰ ਕਿਹਦੀ ਮਾਂ ਨੂੰ ਮਾਸੀ ਕਹਿੰਦੇ ਹੈਗੇ? ਸਰਕਾਰ ਨੇ ਤੇ ਹੱਥ ਖੜੇ ਕਰਨੇ। ਫਿਰ ਸਰਕਾਰ ਨੇ ਕੀ ਇੱਕ ਫੈਸ਼ਨ ਜਿਹਾ ਫੜਿਆ, ਜਿਹੜੇ ਮ੍ਰਿਤਕ ਰੱਬ ਨਾ ਕਰੇ ਉਹਨੂੰ ਪੰਜ ਪੰਜ ਲੱਖ ਰੁਪਈਆ ਦਾ ਇੱਕ ਸਰਕਾਰੀ ਬੰਦੇ ਨੂੰ ਨੌਕਰੀ ਦੇ, ਜਿਵੇਂ ਰੋਪੜ ਇੱਕ ਪ੍ਰੋਫੈਸਰ ਨੂੰ ਨੌਕਰੀ ਦਿੱਤੀ, ਉਹਦੀ ਪੰਜ ਸਾਲ ਦੀ ਬੱਚੀ ਪਤਾ ਨਹੀਂ ਜਦੋਂ ਵਿਚਾਰੀ ਨੇ ਤੇਰਾਂ ਸਾਲ, ਉਦੋਂ ਪਤਾ ਨਹੀਂ ਕਿਹਦੀ ਪ੍ਰਜਾ ਆਉਣੀ ਆ, ਨਾ ਕਿਸੇ ਨੇ ਉਦੋਂ ਬਾਂਹ ਫੜਦੀ ਨਾ ਹੋਰ। ਫਿਰ ਸਰਕਾਰ ਨੌਕਰੀ ਦੇਣ ਦੇ ਮਸਲੇ 'ਚ ਜਿਹੜੇ ਨੇ ਡਰਾਮੇ ਕਰ ਦਿੰਦੀਆਂ ਨੇ।
ਜੀ। ਇੱਕ ਤੀਜਾ ਮਸਲਾ ਹੈ, ਈਡੀ ਨੇ ਜਿਹੜੀ ਐਨਕ ਚੱਕੀ ਹੈ ਨਾ, ਉਹਦੇ ਵਿੱਚ ਉਹਨਾਂ ਨੂੰ ਬੀਜੇਪੀ ਭਾਵੇਂ ਸਾਹਮਣੇ ਨਾ ਦਿਖੇ, ਬਾਕੀ ਪਾਰਟੀਆਂ ਦਿਖ ਰਹੀਆਂ, ਉਹਨਾਂ ਵਿੱਚੋਂ ਇੱਕ ਹੈ aam aadmi party, ਦਿੱਲੀ ਵਾਲੇ ਲੀਡਰ। ਤੀਜਾ ਕਹਿੰਦੇ ਸੰਮਣ ਜਾਰੀ ਹੋ ਗਿਆ, ਤਿੰਨ ਜਨਵਰੀ ਨੂੰ ਫਿਰ ਤਲਬ ਕੀਤਾ ਗਿਆ ਈਡੀ ਵੱਲੋਂ, ਪਰ ਹਾਲੇ ਤੱਕ ਪਤਾ ਨਹੀਂ ਲੱਗਿਆ ਕਿ ਕੇਜਰੀਵਾਲ ਸਾਹਿਬ ਪੰਜਾਬ 'ਚੋਂ ਡੇਰਾ ਛੱਡਣਗੇ ਕਿ ਨਹੀਂ ਛੱਡਦੇ।
ਇੱਕ ਸਵਾਲ ਹੈ, ਸਭ ਤੋਂ ਵੱਡੀ ਗੱਲ ਅੱਜ ਜਿਹੜੇ ਮਨੋਜ ਤਿਵਾੜੀ ਆ ਬੀਜੇਪੀ ਦੇ ਐਮਪੀ ਤੇ ਜਿਹੜੇ ਉੱਥੋਂ ਦੇ ਉਹਨਾਂ ਦੇ ਬੀਜੇਪੀ ਦੇ ਦਿੱਲੀ ਦੇ ਪ੍ਰੈਜ਼ੀਡੈਂਟ ਆ ਵਰਿੰਦਰ ਸਚਦੇਵਾ, ਉਹਨਾਂ ਨੇ ਦਿੱਲੀ 'ਚ ਪ੍ਰੈਸ ਕਾਨਫਰੰਸ ਕੀਤੀ ਹੈਗੀ। ਉਹਨਾਂ ਨੇ ਇੱਕ ਨਾ ਇਹਨਾਂ ਦਾ ਜਿਹੜਾ arvind kejriwal ਸਾਹਿਬ ਦਾ ਇੱਕ ਪੁਰਾਣੀ ਗੱਲ ਯਾਦ ਕਰਵਾਈ ਆ ਕਿ ਜਦੋਂ ਇਹ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀ ਤਾਂ ਉਦੋਂ ਇਹ ਕਹਿੰਦੇ ਸੀ ਕਿ ਜਿਹੜਾ ਕੋਈ ਬੰਦੇ ਨੂੰ ਸੰਮਣ ਹੁੰਦੇ ਨੇ, ਦੋ ਹਜ਼ਾਰ ਬਾਰਾਂ ਦੀ ਉਹਨਾਂ ਨੇ ਉਹ ਵੀਡੀਓ ਜਾਂ ਗੱਲਾਂ ਚੇਤੇ ਕਰਵਾਈਆਂ, ਜਿਹਨੂੰ ਸੀਬੀਆਈ, ਈਡੀ ਜਾਂ IT the notice ਜਾਂਦਾ ਕਿ ਜੇ ਕਿਸੇ ਨੂੰ ਸਮਨਿੰਗ ਹੋਵੇ, ਜੇ ਨਾ ਜਾਵੇ, ਤੇ ਕੇਜਰੀਵਾਲ ਸਾਹਿਬ ਦੇ ਬੋਲ ਸੀ ਕਿ ਮੇਰਾ ਸਿਰ ਸ਼ਰਮ ਦੇ ਨਾਲ ਝੁੱਕ ਜਾਂਦਾ।
ਹੂੰ
ਹੁਣ ਸਵਾਲ ਇਹ ਆ ਗਈ ਕਿ ਹੁਣ ਤੀਜੀ ਵਾਰ ਸੰਮਨ ਹੋ ਗਏ ਨੇ ਜਨਾਬ ਉਹਨਾਂ ਨੂੰ, ਹੁਣ ਜਾ ਨਹੀਂ ਰਹੇ ਹੈਗੇ। ਪਹਿਲੀ ਵਾਰ ਲੱਗਦਾ ਕਿ ਚਲੋ ਮੈਂ ਜੀ ਜਿਹੜਾ ਪ੍ਰਚਾਰ 'ਚ, ਚੋਣ ਪ੍ਰਚਾਰ 'ਚ, ਹੁਣ ਦੂਜੀ ਵਾਰ ਹੋ ਗਿਆ ਤੇ ਦਿੱਲੀ ਦੇ ਮੁੱਖ ਮੰਤਰੀ ਸਾਹਿਬ ਵਿਪਾਸਨਾ ਸਾਧਨਾ ਕਰਨ ਲੱਗ ਪਏ। ਹੁਣ ਤੀਜਾ ਤਿੰਨ ਜਨਵਰੀ ਨੂੰ ਆ ਗਿਆ, ਹੁਣ ਦੇਖਦੇ ਕੀ ਹੋ ਰਿਹਾ। ਪਰ ਈਡੀ ਦਾ ਮਸਲਾ ਈਡੀ ਤੇ ਹੈ ਕਿ ਕਿਉਂਕਿ ਅੱਜ ਦਿੱਲੀ ਹਾਈ ਜਿਹੜੀ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ, ਜਿੱਥੋਂ ਸੰਜੇ ਸਿੰਘ ਹੋਣਾ ਦੇ ਖਿਲਾਫ ਉਹਨਾਂ ਦੀ ਉਹ ਪਟੀਸ਼ਨ ਖਾਰਜ ਕਰ ਦਿੱਤੀ ਆ। ਕੋਰਟ ਨੇ ਕੀ ਕਿਹਾ? ਕੋਰਟ ਇਹ ਕਹਿੰਦੀ ਹੈ ਕਿ ਸੰਜੇ ਸਿੰਘ ਦੇ ਖਿਲਾਫ ਪੁਖਤਾ ਸਬੂਤ, ਇਸ ਕਰਕੇ ਇਹਨਾਂ ਦੀ ਪਟੀਸ਼ਨ ਖਾਰਜ ਕੀਤੀ ਜਾਂਦੀ ਜਿਹੜੀ ਇਹਨਾਂ ਚੈਲੰਜ ਕੀਤੀ। ਸੁਪਰੀਮ ਕੋਰਟ ਕਹਿ ਰਹੀ ਹੈ ਕਿ ਇਸ ਮਸਲੇ ਦੇ ਵਿੱਚ ਤਿੰਨ ਸੌ ਅਠੱਤੀ ਕਰੋੜ ਰੁਪਏ ਦਾ ਲੈਣ ਦੇਣ ਹੋਇਆ ਐਕਸਾਈਜ਼ ਘੁਟਾਲੇ ਦੇ ਵਿੱਚ, ਪਾਲਿਸੀ ਦੇ ਵਿੱਚ, ਤੇ ਇਸ ਕਰਕੇ ਮਨੀਸ਼ ਸਿਸੋਦੀਆ ਦਾ ਭੂਮਿਕਾ ਬਤੌਰ ਐਕਸਾਈਜ਼ ਮਿਨਿਸਟਰ। ਹੁਣ ਸਵਾਲ ਹੈ ਕਿ ਸੰਜੇ ਸਿੰਘ ਦੀ ਜਮਾ ਉਹ ਵੱਧ ਗਈ ਆ ਜੇਲ੍ਹ, ਅਰਵਿੰਦ ਉਹਦਾ ਵੱਧ ਗਈ ਆ ਮਨੀਸ਼ ਸਿਸੋਦੀਆ ਦਾ, ਹੁਣ arvind kejriwal ਸਾਹਿਬ ਦਾ। ਹੁਣ ਸਵਾਲ ਹੈ ਕਿ ਕਦ ਤੱਕ, ਅੱਜ ਤਿੰਨ ਜਨਵਰੀ ਨੂੰ ਦੁਬਾਰਾ ਈਡੀ ਨੇ ਕੱਢ ਦਿੱਤਾ, ਕਦ ਤੱਕ ਤੁਸੀਂ ਨਹੀਂ ਜਾਓ? ਇਹ ਤਾਂ ਕਹਿ ਕੇ ਤੁਹਾਡਾ ਖਹਿੜਾ ਨਹੀਂ ਛੁੱਟਣਾ ਕਿ ਰਾਜਸੀ ਪ੍ਰੇਰਿਤਾ ਜੀ, ਰਾਜਨੀਤੀ ਤੋਂ ਪ੍ਰੇਰਿਤਾ, ਮੈਂ ਇਮਾਨਦਾਰ ਆ, ਮੈਂ ਭਲਾ ਕੰਮ ਕਰ ਰਿਹਾ। ਹੁਣ ਭਲਾ ਕੰਮ ਕਰ ਰਿਹਾ, ਮਸਲਾ ਇਹ ਵੀ ਉੱਠ ਗਿਆ ਕਿ ਦਿੱਲੀ ਦੀ ਜਿਹੜੀ ਵਿਜੀਲੈਂਸ ਸੈੱਲ ਆ, ਉਹਨਾਂ ਨੇ ਉਹਦੇ 'ਚ ਇੱਕ ਹੋਰ ਮਸਲਾ ਕੱਢ ਖੜਾ ਕਰਤਾ ਕਿ ਜਿਹੜੇ ਦਿੱਲੀ ਦੇ ਸਰਕਾਰੀ ਹਸਪਤਾਲ ਆ ਉਹਦੇ 'ਚ ਨਕਲੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਉਹਦੀ ਵੀ ਹੁਣ ਜਾਂਚ ਚੀਫ ਸੈਕਟਰੀ ਨੂੰ ਨਰੇਸ਼ ਕੁਮਾਰ ਨੂੰ ਦੇ ਦਿੱਤੀ ਤੇ ਸੀਬੀਆਈ ਨੂੰ ਦਿੱਤੀ ਜਾ ਸਕਦੀ। ਹੁਣ ਸਵਾਲ ਹੈ ਕਿ ਦਿੱਲੀ ਦੇ ਵਿੱਚ ਲੱਖਾਂ ਲੋਕਾਂ ਨੂੰ ਨਕਲੀ ਦਵਾਈ ਦਿੱਤੀ ਗਈ ਹੈ, ਉਹ ਨਕਲੀ ਦਵਾਈ ਦੇ ਜ਼ਿੰਮੇਵਾਰ ਕੌਣ ਆ? ਦਿੱਲੀ ਸਰਕਾਰ। ਦਿੱਲੀ ਸਰਕਾਰ ਕਿਹਦੀ? aam aadmi party ਦੀ ਸਰਕਾਰ। ਜੇ ਦਿੱਲੀ ਦੇ ਹਸਪਤਾਲਾਂ ਵਿੱਚ ਨਕਲੀ ਦਵਾਈ ਹੋ ਸਕਦਾ ਕਿ ਮੁਹੱਲਾ ਕਲੀਨਿਕ ਦੇ ਵਿੱਚ ਵੀ ਹੋਵੇ। ਇਹ ਤੇ ਪੰਜਾਬ ਵਾਲਿਆਂ ਨੂੰ ਚੈੱਕ ਕਰਨਾ ਪਊਗਾ ਕਿ ਜਿਹੜੇ ਟੈਂਡਰ ਦਿੱਲੀ ਦੇ ਵਿੱਚ ਨਕਲੀ ਦਵਾਈਆਂ ਦੇ ਸੈਂਪਲ ਹੋਏ, ਕਿਤੇ ਦਿੱਲੀੋਂ ਤਾਂ ਨਹੀਂ ਦਵਾਈ ਆ ਰਹੀ, ਕਿਉਂਕਿ ਇਹਦੇ ਝੰਡੇ ਵੀ ਤੇ ਡੰਡੇ ਵੀ ਦਿੱਲੀੋਂ ਬਣ ਕੇ ਆਉਂਦੇ ਨੇ। ਇਹ ਤੇ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਚੈੱਕ ਕਰਨਾ ਚਾਹੀਦਾ, ਉਹ ਕੰਪਨੀ ਤੇ ਨਹੀਂ ਕਿਤੇ ਹੈਗੀ। ਤੇ ਇਹ ਤਾਂ ਬਹੁਤ ਹੁਣ ਚਿੰਤਾ ਵਾਲੀ ਗੱਲ ਹੋਈ ਹੈ ਕਿ ਈਡੀ ਦੇ ਈਡੀ ਦੇ ਰਡਾਰ ਤੇ aam aadmi party ਦੇ ਲੀਡਰ ਇੱਕ ਉਹ jaswant singh gajjan majra ਸਾਹਿਬ ਉਹ ਜਿਹੜੇ ਅਮਰ ਅਮਰਗੜ੍ਹ ਤੋਂ ਵਿਧਾਇਕ ਨੇ, ਤੀਹ ਕਰੋੜ ਤੋਂ ਜ਼ਿਆਦਾ ਤੇ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਤੇ ਈਡੀ ਨੇ।
ਜੀ,
ਚਾਲੀ ਕਰੋੜ ਦੀ ਜਿਹੜੀ ਠੱਗੀ ਆ ਉਹ ਹਜੇ ਸੀਬੀਆਈ ਕਰ ਰਹੀ ਹੈਗੀ ਆ। ਮਤਲਬ ਇਹ ਕਹਿੰਦੇ ਸੀ ਨਾ, ਕੱਲ ਵੀ ਆਪਾਂ ਗੱਲ ਕੀਤੀ ਸੀ ਸੀ ਅਸੀਂ ਕਰੈਕਟਰ ਪੱਖੋਂ ਬੜੇ ਇਮਾਨਦਾਰ, ਤੇ ਕਰੈਕਟਰ ਤੇ ਤੁਹਾਡਾ ਸਾਰੀ ਦੁਨੀਆ ਨੇ ਦੇਖ ਲਿਆ। ਹੁਣ ਆਪਾਂ ਇਹ ਕਹਿ ਕੇ ਨਹੀਂ ਨਾ ਕਹਿ ਸਕਦੇ ਕਿ ਬੀਜੇਪੀ ਧੱਕਾ ਕਰਦੀ ਆ। ਅਦਾਲਤਾਂ ਤੇ ਨਹੀਂ ਧੱਕਾ ਕਰਦੀ, ਅਦਾਲਤਾਂ ਤੇ ਤਾਂ ਹੀ ਰਿਜੈਕਟ ਕਰ ਰਹੀਆਂ ਨੇ ਜੋ ਉਹਦੇ 'ਚ ਕਾਗਜ਼ ਨੇ। ਤੇ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਈ ਜਾ ਰਹੇ ਕਿ ਹਜੇ ਕਾਗਜ਼ਾਂ 'ਚ ਕੁਝ ਨਹੀਂ ਨਿਕਲਿਆ। ਤੇ ਸੁਪਰੀਮ ਕੋਰਟ ਦੇ ਜਾਂ ਜਿੱਥੋਂ ਹੁਣ ਸੰਜੇ ਸਿੰਘ ਦੀ ਪਟੀਸ਼ਨ ਖਾਰਜ ਹੋਈ ਆ, ਉਹ ਕੋਰਟ ਥੋੜਾ ਝੂਠ ਬੋਲਦੀ ਆ। ਤੇ ਜੇ ਆਪਾਂ ਅਦਾਲਤਾਂ ਨੂੰ ਵੀ ਇਦਾਂ ਕਰੀ ਜਾਵਾਂਗੇ ਤੇ ਫਿਰ ਤੇ ਰੱਬ ਹੀ ਰਾਖਾਗਾ। ਪਰ ਫਿਲਹਾਲ aam aadmi party ਦੇ ਦਿਨ ਮਾੜੇ ਹੀ ਚੱਲ ਰਹੇ ਨੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਦੋ ਤਿੰਨ ਮੁੱਦਿਆਂ ਤੇ ਅਸੀਂ ਚਰਚਾ ਕੀਤੀ ਹੈ। ਇਹਨਾਂ ਮੁੱਦਿਆਂ ਦੇ ਬਾਰੇ ਤੁਹਾਡੀ ਕੀ ਸਮਝ ਹੈ ਕਹਿੰਦੀ ਹੈ, ਤੁਸੀਂ ਕੀ ਸੋਚਦੇ ਹੋ ਉਸ ਦੇ ਬਾਰੇ ਕਮੈਂਟ ਬਾਕਸ ਦੇ ਵਿੱਚ ਟਿੱਪਣੀ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।